ਬੀਤੇ ਦਿਨੀ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਹੈ ਮੀਟਿੰਗ ਕੀਤੀ ਜਾਂਦੀ ਹੈ, H D F C bank ਦੇ ਨਾਲ ਸਾਰੇ ਰਿਸ਼ਤੇ ਜਿਹੜੇ ਨੇ ਤੋੜ ਦਿੱਤੇ ਗਏ ਨੇ। ਇਸ ਤੋੜਨ ਤੋਂ ਬਾਅਦ ਜੇਕਰ ਤੁਹਾਡਾ ਵੀ ਹੁਣ ਇਸ H D F C bank ਦੇ ਵਿੱਚ ਖਾਤਾ ਹੈ ਤਾਂ ਇਸ ਖਬਰ ਨੂੰ ਧਿਆਨ ਨਾਲ ਸੁਣ ਲਿਓ ਕਿ ਸਰਕਾਰ ਨੇ ਕਿਸ ਕਾਰਨਾਂ ਕਰਕੇ H D F C bank ਦੇ ਨਾਲ ਜਿਹੜੇ ਨੇ ਨਾਤੇ ਜੁੜੇ ਹੋਏ ਸੀ ਉਹ ਤੋੜ ਦਿੱਤੇ ਨੇ। ਕਿਉਂਕਿ ਸਭ ਤੋਂ ਪਹਿਲਾਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਖਬਰ ਤੁਹਾਨੂੰ ਸੁਣਨ ਦੇ ਲਈ ਜਿਹੜਾ H D F C bank ਦੇ ਜਿਹੜੇ ਸੀਈਓ ਨੇ ਪਹਿਲਾਂ ਵੀ ਫਰਾਡ ਕੀਤਾ ਗਿਆ ਸੀ, ਤਾਂ ਇਸ ਤੋਂ ਬਾਅਦ ਹੁਣ ਇਹ ਖਬਰ ਆ ਜਾਂਦੀ ਹੈ ਕਿ ਪੰਜਾਬ ਸਰਕਾਰ ਨੇ H D F C bank ਦੇ ਨਾਲ ਸਾਰੇ ਰਿਸ਼ਤੇ ਨਾਤੇ ਜਿਹੜੇ ਨੇ ਤੋੜ ਦਿੱਤੇ ਨੇ। ਇਸ ਸੰਬੰਧ ਦਿੱਤੇ ਹੋਏ ਹੁਣ ਜਿਹੜਾ ਪੰਜਾਬ ਸਰਕਾਰ ਦਾ ਲੈਣ ਦੇਣ ਹੈ ਉਹ H D F C bank ਦੇ ਨਾਲ ਨਹੀਂ ਹੋਵੇਗਾ। ਵੱਡੀ ਗਿਣਤੀ ਦੇ ਵਿੱਚ ਪੰਜਾਬ ਸਰਕਾਰ ਦੇ ਮੁਲਾਜ਼ਮ ਸੀਗੇ, ਜਿਵੇਂ ਕਿ ਕਹਿ ਲਈਏ ਕਿ ਪੰਜਾਬ ਪੁਲਿਸ, ਔਰ ਉਹਨਾਂ ਨੂੰ ਸੈਲਰੀ ਦਿੱਤੀ ਜਾਂਦੀ ਸੀ, ਵੱਖ-ਵੱਖ ਵਿਭਾਗਾਂ ਦੇ ਨਾਲ H D F C bank ਦੇ ਖਾਤੇ ਵਿੱਚ ਸੀਗੇ, ਜਿਨ੍ਹਾਂ ਨੂੰ ਮੁਲਾਜ਼ਮਾਂ ਨੇ, ਜਿਹੜੇ ਸਰਕਾਰੀ ਮੁਲਾਜ਼ਮ ਨੇ, ਉਹਨਾਂ ਦੇ ਖਾਤੇ H D F C bank ਦੇ ਵਿੱਚ ਸੀ ਔਰ ਪੰਜਾਬ ਸਰਕਾਰ ਨੇ H D F C bank ਦੇ ਵਿੱਚ ਸੈਲਰੀ ਪਾਉਣ ਦੇ ਸੀਗੀ, ਪਰ ਹੁਣ ਐਦਾਂ ਨਹੀਂ ਹੋਵੇਗਾ। ਪੰਜਾਬ ਸਰਕਾਰ ਨੇ H D F C bank ਨੂੰ ਜਿਹੜਾ ਹੈ ਡੀ ਪੈਨਲ ਕਰ ਦਿੱਤਾ ਗਿਆ, ਜਿਹੜਾ ਉਹ ਕਰ ਦਿੱਤਾ ਗਿਆ, ਯਕੀਨੀ ਕਰਕੇ ਸਾਰੇ ਰਿਸ਼ਤੇ ਨਾਤੇ ਜਿਹੜੇ ਨੇ ਉਹ ਤੋੜ ਦਿੱਤੇ ਗਏ ਨੇ। ਆ ਇਹ ਸੰਬੰਧ ਤੋੜੇ ਹੋਏ ਨੇ, ਕਿਸੇ ਵੀ ਤਰੀਕੇ ਦਾ ਕੋਈ ਵੀ ਲੈਣ ਦੇਣ ਜਿਹੜਾ ਹੁਣ H D F C bank ਦੇ ਨਾਲ ਪੰਜਾਬ ਸਰਕਾਰ ਨਹੀਂ ਕਰੇਗੀ। ਔਰ ਬਕਾਇਦਾ ਜਿਹੜਾ ਵੀ ਪੰਜਾਬ ਸਰਕਾਰ ਦੇ ਵੱਲੋਂ ਕਿਹਾ ਗਿਆ ਕਿ ਇਹਨਾਂ ਨੂੰ ਬੈਂਕਾਂ ਦੇ ਨਾਲ ਜੋੜਿਆ ਜਾ ਸਕਦਾ ਹੈ, ਕਿਉਂਕਿ ਹੋਰ ਬੈਂਕ ਨੇ ਜਿਨ੍ਹਾਂ ਦੇ ਨਾਲ ਤੁਹਾਡਾ ਜਿਹੜਾ ਨਾਤਾ ਹੁਣ ਬਣ ਜਾਵੇਗਾ, ਕਿਉਂਕਿ ਜਿਸ ਦੇ ਵਿੱਚ ਕੋਟਕ ਮਹਿੰਦਰਾ, I C I C ਹੈ ਜਾਂ ਫਿਰ ਐਕਸਿਸ ਬੈਂਕ ਹੈ, ਉਹਨਾਂ ਦੇ ਜਿਹੜੇ ਨਾਮ ਨੇ ਹੁਣ ਲੈਣੇ ਸ਼ੁਰੂ ਕਰ ਦਿੱਤੇ ਨੇ ਤੇ ਇਹਨਾਂ ਦੇ ਨਾਲ ਜਿਹੜਾ ਹੁਣ ਸਾਰਾ ਨਾਤਾ ਵੀ ਰੈਕਮੈਂਡ ਕੀਤੇ ਗਏ ਨੇ। ਪੰਜਾਬ ਸਰਕਾਰ ਦੇ ਵੱਲੋਂ ਸਭ ਤੋਂ ਪਹਿਲਾਂ Central Bank, Bank of India ਤੇ ਹੋਰ ਵੀ ਸਿੱਧ ਬੈਂਕ ਹੈ, ਜਿਵੇਂ ਕਿ ਹੋਰ ਕਾਫੀ ਜ਼ਿਆਦਾ ਜਿਹੜੇ ਬੈਂਕ ਨੇ ਜਿਨ੍ਹਾਂ ਦਾ ਸਿੱਧਾ ਸਿੱਧਾ ਨਾਮ ਵੀ ਲੈ ਦਿੱਤਾ ਗਿਆ ਤੇ ਇੱਕ ਜਿਹੜੀ ਲਿਸਟ ਵੀ ਹੈ ਉਹ ਜਾਰੀ ਕਰ ਦਿੱਤੀ ਗਈ ਹੈ। ਹੁਣ ਤੁਹਾਨੂੰ ਮੇਨ ਵਜ੍ਹਾ ਦੱਸਣ ਜਾ ਰਹੇ ਹਾਂ ਕਿ ਪੰਜਾਬ ਸਰਕਾਰ ਨੇ ਕਿਉਂ ਇਹ ਸਾਰੇ ਜਿਹੜੇ ਨੇ H D F C bank ਦੇ ਨਾਲ ਨਾਤੇ ਤੋੜੇ ਨੇ। ਪੰਜਾਬ ਸਰਕਾਰ ਨੇ ਵੱਖ-ਵੱਖ ਵਿਭਾਗਾਂ ਨੂੰ ਪੈਸੇ ਅਲਾਟ ਕੀਤੇ ਸਨ H D F C bank ਦੇ, ਸਮੇਂ ਸਿਰ ਤੇ ਪੈਸੇ ਜਿਹੜੇ ਨੇ ਵਿਭਾਗਾਂ ਤੱਕ ਨਹੀਂ ਪਹੁੰਚਦੇ, ਵਿਭਾਗਾਂ ਨੂੰ ਟਰਾਂਸਫਰ ਨਹੀਂ ਕੀਤੇ, ਜਿਸ ਕਾਰਨਾਂ ਕਰਕੇ ਇਹ ਦੇਰੀ ਹੋਈ ਹੈ। ਔਰ ਕੰਮ ਦੇ ਨਾਲ ਜਦੋਂ ਚੀਜ਼ਾਂ ਪ੍ਰਭਾਵਿਤ ਹੁੰਦੀਆਂ ਨੇ ਤਾਂ ਪੰਜਾਬ ਸਰਕਾਰ ਨੂੰ ਜਿਹੜਾ ਸਖਤ ਐਕਸ਼ਨ ਲਿਆਉਣਾ ਪਿਆ। ਜੇਕਰ ਪੈਸਾ ਹੀ ਸਮੇਂ ਸਿਰ ਤੇ ਟਰਾਂਸਫਰ ਨਾ ਕੀਤਾ ਜਾਵੇ ਤਾਂ ਫਿਰ ਬੈਂਕਾਂ ਦਾ ਵੀ ਕੀ ਫਾਇਦਾ? ਇਹ ਤਾਂ ਪੰਜਾਬ ਸਰਕਾਰ ਨੇ ਜਿਹੜਾ ਸਪਸ਼ਟ ਕਹਿ ਦਿੱਤਾ ਗਿਆ, ਜਿਸ ਕਰਕੇ ਸਾਰੇ ਨਾਤੇ ਨੇ ਵਿਭਾਗਾਂ ਦੇ ਨਾਲ ਉਹਨਾਂ ਨੂੰ ਸੂਚਨਾ ਵੀ ਦੇ ਦਿੱਤੀ ਹੈ ਕਿ H D F C ਦੇ ਨਾਲ ਜਿਹੜੇ ਨੇ ਨਾਤੇ ਨਹੀਂ ਹੋਣਗੇ ਔਰ ਟਰਾਂਸਫਰ ਜਿਹੜੇ ਆ ਇਸ ਖਾਤਿਆਂ ਦੇ ਵਿੱਚ ਸੈਲਰੀਆਂ ਨੇ ਨਹੀਂ ਹੋਣਗੀਆਂ। ਇਹ ਖਾਸ ਤੌਰ ਤੇ ਜਿਹੜਾ ਹੁਣ ਤੁਸੀਂ ਨੋਟਿਸ ਕਰ ਲਵੋ। ਔਰ ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਹੁਣ ਇਸ ਟਾਈਮ HDFC bank ਦੇ ਨਾਲ ਜਿਹੜਾ ਡੀ ਪੈਨਲ ਕਰ ਦਿੱਤਾ ਗਿਆ, ਕਿ ਬਲੈਕ ਲਿਸਟ ਕਰ ਦਿੱਤਾ ਗਿਆ, ਸਾਰੇ ਸਬੰਧ ਜਿਹੜੇ ਨੇ ਬਿਲਕੁਲ ਤੋੜ ਦਿੱਤੇ ਗਏ ਨੇ। ਪਹਿਲਾਂ HDFC ਬੈਂਕਾਂ ਦੇ ਵਿੱਚ ਕਾਫੀ ਰਸ਼ ਲੱਗਿਆ ਹੁੰਦਾ ਸੀ, ਹੁਣ ਸਰਕਾਰੀ ਮੁਲਾਜ਼ਮ ਜਿਹੜੇ ਨੇ HDFC ਬੈਂਕਾਂ ਦੇ ਵਿੱਚ ਤੁਹਾਨੂੰ ਨਹੀਂ ਦਿਖਣਗੇ। ਇਹ ਪੰਜਾਬ ਦੇ ਵਿੱਚ ਜਿਹੜੀ ਹੈ ਕੱਲ ਮੀਟਿੰਗ ਹੁੰਦੀ ਹੈ, ਜਿਸ ਦੇ ਵਿੱਚ ਸਖਤ ਐਕਸ਼ਨ ਲਿਆ ਜਾਂਦਾ ਹੈ। ਤੁਹਾਨੂੰ ਜਿਹੜੀਆਂ ਅਸੀਂ HDFC bank ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਉਰੇ ਮੇਲਾ ਲੱਗਿਆ ਹੁੰਦਾ ਸੀ, ਇਸ ਟਾਈਮ ਇਹ ਬੈਂਕ ਵੀ ਜਿਹੜੇ ਨੇ ਬਿਲਕੁਲ ਖਾਲੀ ਹੁੰਦੇ ਵੀ ਦਿਖਾਈ ਦੇ ਰਹੇ ਨੇ। ਜੇ ਗੱਲ ਕਰੀਏ ਤਾਂ ਇਸ ਦੇ ਉੱਪਰ ਕਾਫੀ ਪ੍ਰਭਾਵ ਪਏਗਾ, ਕਿਉਂਕਿ ਇਸ ਟਾਈਮ HDFC bank ਜਿਹੜਾ ਹੈ ਫੇਮਸ ਹੋਣ ਦੇ ਲਈ ਪੂਰਾ ਆਪਣਾ ਜ਼ੋਰ ਲਗਾ ਰਿਹਾ ਸੀ, ਚਾਹੇ ਉਹ ਗੋਲਡ ਲੋਨ ਹੈ, ਚਾਹੇ ਉਹ ਹੋਰ ਲੋਨ ਹੈ। ਕਾਫੀ ਫੇਮਸ ਬੈਂਕ ਇਹ ਦਿਖਦਾ ਸੀ, ਕਿਉਂਕਿ ਕਈ ਸ਼ਹਿਰਾਂ ਦੇ ਵਿੱਚ ਇਹਦੀਆਂ ਜਿਹੜੀਆਂ ਬ੍ਰਾਂਚਾਂ ਨੇ। ਪੰਜਾਬ ਸਰਕਾਰ ਨੇ ਜਦੋਂ ਦਾ ਇਸ ਦੇ ਉੱਪਰ ਐਕਸ਼ਨ ਲਿਆ ਤਾਂ ਕੁਝ ਜਿਹੜੇ ਖਾਤੇ ਨੇ ਉਹ ਹੁਣ ਡੀ ਪੈਨਲ ਵੀ ਹੋਣੇ ਸ਼ੁਰੂ ਹੋ ਚੁੱਕੇ ਨੇ। ਦੇਖਦੇ ਹਾਂ ਕਿਸ ਤਰੀਕੇ ਦੇ ਨਾਲ ਜਿਹੜੇ ਹੁਣ ਇਹ ਬੈਂਕ ਦੇ ਆਸਾਰ ਨਿਕਲਦੇ ਨੇ ਔਰ ਕਿਸ ਤਰੀਕੇ ਨਾਲ ਇਹ ਜਿਹੜਾ ਬੈਂਕ ਹੈ ਹੁਣ ਲੋਕਾਂ ਨੂੰ ਕੀ ਤਰੀਕੇ ਨਾਲ ਜਿਹੜਾ ਆਪਣੀ ਜਵਾਬਦੇਹੀ ਵੀ ਕਹੇਗਾ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.